ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਸੁਖਾਨੰਦ ਦੇ ਨੇੜੇ ਹੈ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ ਤੇ ਇਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਠੱਠੀ ਭਾਈ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਇਹ ਬਾਈ ਵੀ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ, ਤਿੰਨੇ ਹੀ ਗੱਭਣ ਗਾਵਾਂ। ਬੇਨਤੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ, ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਬਾਕੀ ਇੱਥੇ ਪਹੁੰਚ ਕੇ ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਪਰਲੇ ਪਾਸੇ ਤੇ ਪਹਿਲੇ ਨੰਬਰ ਵਾਲੀ ਵੈੜ ਤੋਂ, ਉਦੋਂ ਬਾਅਦ ਚ ਦੋ ਦੂਜੀਆਂ ਵੈੜਾਂ ਦਿਖਾਊਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਮੇਰਾ ਇਰਫਾਨ ਖਾਨ ਹੈ ਜੀ।
ਇਰਫਾਨ ਬਾਈ, ਅੱਜ ਤਿੰਨ ਵੈੜਾਂ ਦਿਖਾ ਰਹੇ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਬੈਕ ਸਾਈਡ ਤੇ ਤੇਰੇ ਖੜੀ ਹੈ, ਕਿੰਨਵਾਂ ਸੂਆ?
ਹਾਂ, ਪਲੂਣ ਆ ਜੀ, ਦੋ ਦੰਦ ਆ ਜੀ।
ਪਹਿਲਾ ਸੂਆ, ਦੋ ਦੰਦ, ਦਿਨ ਕਿੰਨੇ ਲਊਗੀ?
ਹਾਂਜੀ, ਦਿਨ ਇਹਦੇ ਮਾਲਕਾਂ ਦੇ ਦੱਸਣ ਅਨੁਸਾਰ ਜੀ ਪੰਦਰਾਂ ਦਿਨ ਬਾਕੀ ਆ, ਫਾਰਮ ਚ ਲਈ ਹੈ ਜੀ।
ਡਿਮਾਂਡ ਕੀ ਰਹੂਗੀ ਇਹਦੀ?
ਡਿਮਾਂਡ ਜੀ ਫੋਨ ਤੇ ਹੋਊਗੀ ਤਿੰਨਾਂ ਬੈਣਾਂ ਦੀ ਜੀ।
ਖੋਲੀ ਇਹਨੂੰ। ਦੋਸਤੋ ਰੇਟ ਫੋਨ ਤੇ ਰਹੂ। ਪਹਿਲਾ ਸੂਆ, ਦੋ ਦੰਦ, ਦਿਨ ਹਜੇ ਪੰਦਰਾਂ ਪਏ ਆ ਸੂਣ ਚ, ਢਾਂਚਾ ਸੋਹਣਾ, ਥਣ ਚੰਗੇ ਆ, ਬਿੱਥੀ ਦੇ ਉੱਤੇ ਆ। ਬਾਕੀ ਤੁਸੀਂ ਹਵਾਨਾ ਦੇਖੋਗੇ, ਫਿਕਸ ਜਿਹਾ ਰੱਖੂਗੀ ਹਵਾਨਾ।
ਥੋੜਾ ਖੁੱਲੀ ਫਿਰਦੀ ਸੀ ਜੀ, ਤਾਂ ਕਰਕੇ ਮਾੜਾ ਜਿਹਾ।
ਠੀਕ ਹੈ, ਉਹ ਭੱਜ ਨੱਸ ਥੋੜੀ ਬਹੁਤੀ ਬਾਈ ਕਹਿੰਦਾ ਇਹ ਖੁੱਲੀ ਫਿਰਦੀ ਹੈ ਤਾਂ ਕਰੂਗੀ, ਹਵਾਨਾ ਫਿਟਿੰਗ ਵਾਲਾ ਰੱਖੂਗੀ ਪੂਰਾ। ਦਿਨ ਹਜੇ ਪੰਦਰਾਂ ਬਾਕੀ ਹੈ। ਸੋ ਰੇਟ ਫੋਨ ਤੇ ਹੀ ਆ ਦੱਸੋ, ਜੱਚਦਾ ਪਸ਼ੂ ਤੁਸੀਂ ਕਾਲ ਕਰਕੇ ਬਾਈ ਨੂੰ ਪੁੱਛ ਲਿਓ ਜੇ ਰੇਟ ਤੁਹਾਨੂੰ ਡਿਮਾਂਡ ਵੀਰ ਦੱਸ ਦੂਗਾ। ਸੋਹਣੀ ਵੈੜ ਹੈ, ਫੇਰ ਹੁਣੇ ਨਵਾਈ ਆ ਦੋਸਤੋ, ਕਿਉਂਕਿ ਵੀਡੀਓ ਬਣਾਉਣੀ ਸੀ, ਗਿੱਲਾ ਪਿੰਡਾ ਤੁਸੀਂ ਇਹਦਾ ਗਿੱਲੇ ਵਾਲ ਦੇ।
ਇਹ ਲਾਈ ਸੀ ਗੱਡੀ 'ਚ ਅਜੇ, ਤਾਂ ਕਰਕੇ ਰਹਿ ਗਈ ਸੀ ਕੱਲੀ ਨਵਾਉਣ ਵਾਲੀ।
ਓਕੇ, ਹਵਾਨੇ ਤੇ ਹੁਣ ਵੀ ਨਾੜਾਂ ਤੁਸੀਂ ਹਵਾਨੇ ਤੇ ਦੇਖੋ, ਥਣਾਂ 'ਚ ਬਿੱਥੀ ਦੇਖੋ, ਢਾਂਚਾ ਸੋਹਣਾ।
ਹਜੇ ਕੱਲ ਦੀ ਆਰਡਰ ਆਉਣ ਲੱਗੀ ਹੈ ਬੱਚੀ। ਹਾਂਜੀ।
ਸੋ ਇਹ ਪਹਿਲੇ ਨੰਬਰ ਤੇ, ਇਹ ਤੋਂ ਅੱਗੇ ਇੱਕ ਹੋਰ ਵੈੜ ਬਾਈ ਜਿਹੜੀ ਦੋ ਨੰਬਰ ਤੇ, ਕਿੰਨਵਾਂ ਸੂਆ?
ਇਹ ਵੀਰ ਦੂਜਾ ਸੂਆ, ਮਤਲਬ ਛੇ ਦੰਦ ਆ ਮੂੰਹ ਦੀ ਰੀਜਨਲ।
ਹੂੰ, ਕਿੰਨੇ ਦਿਨ ਲਊਗੀ?
ਇਹਦੇ ਵੀ ਦਸ ਕੁ ਦਿਨ ਬਾਕੀ ਆ, ਬਣੂ ਬਣੂ ਬਹੁਤ ਬੱਚੀ।
ਰੇਟ ਇਹਦਾ ਫੋਨ ਤੇ ਰੱਖ
ਰੇਟ ਵੀਰੇ ਤਿੰਨਾਂ ਦਾ ਹੀ ਫੋਨ ਤੇ ਹੋਊਗਾ।
ਤੋਰ ਦੇ ਬਾਈ। ਦੋਸਤੋ ਰੇਟ ਫੋਨ ਤੇ, ਸੂਆ ਦੂਜਾ, ਹਫਤਾ ਲਊਗੀ। ਇਹਦਾ ਵੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ, ਇਦਾਂ ਦਾ ਥਣ ਇਸ ਟਾਈਮ ਤੁਹਾਨੂੰ ਕਲੀਅਰ ਦਿਸਦਾ ਹੋਊਗਾ। ਉਧਰ ਨੂੰ ਹੀ ਲੈ ਜੀ ਸਿੱਧੀ। ਚੰਗਾ ਫਿਟਿੰਗ ਵਾਲਾ ਹੀ ਇਹਦਾ ਹਵਾਨਾ ਦੋਸਤੋ, ਪਰ ਹਜੇ ਹਫਤਾ ਇਹ ਲੈਂਦੀ ਆ। ਰੇਟ ਇਹਦਾ ਵੀ ਫੋਨ ਤੇ ਹੀ ਰੱਖਿਆ ਬਾਈ ਨੇ। ਵਪਾਰ ਦਾ ਕੰਮ ਆ ਸੋ ਰੂਟੀਨ 'ਚ ਗਾਹਕ ਵੀ ਆਉਂਦੇ ਆ, ਪਰਦਾ ਰੇਟਾਂ ਦੇ ਵਿੱਚ ਇਸ ਕਰਕੇ ਵੀ ਰੱਖਿਆ ਜਾਂਦਾ ਕਿਉਂਕਿ ਕਈ ਵਾਰ ਕੁਛ ਵਿਕਰੀ ਵਾਲੇ ਭਰਾ ਨੇ ਲੈਣਾ ਹੁੰਦਾ ਪਸ਼ੂ, ਉਹ ਹੈ ਵੇਚਣੀਆਂ ਹੀ, ਰੇਟ ਜਿਹੜੇ ਉਹ ਵਿਕਰੀ ਵਾਲੇ ਹੋਣਗੇ।
ਇਹ ਵੀ ਵੇਚਣ ਮੁੱਚਣ ਵਾਲਾ ਬੰਦਾ ਲੈ ਜਾਂਦਾ।
ਕਾਲ ਕਰਕੇ ਪੁੱਛ ਲਿਓ ਵੀ ਡਿਮਾਂਡ ਕੀ ਰਹਿੰਦੀ ਹੈ। ਹਵਾਨਾ ਫਿਟਿੰਗ ਵਾਲਾ ਸੋਹਣਾ ਹੈ, ਥਣ ਚੰਗਾ ਕੱਢੂਗੀ ਪਸਮਾਸ ਤੇ।
ਠੰਡੀ ਸੀਲ ਚੰਗੀ ਹੈ ਜੀ, ਦੇਖੋ।
ਠੀਕ ਹੈ, ਇਹ ਤੋਂ ਬਾਅਦ ਚ ਤਿੰਨ ਨੰਬਰ ਤੇ ਇੱਕ ਹੋਰ ਵੈੜ,
ਇਹ ਵੀ ਬੱਚੀ ਦੋ ਦੰਦ ਦੀ ਹੈ ਮੂੰਹ ਦੀ ਜੀ।
ਦਿਨ ਕਿੰਨੇ ਲੈਂਦੀ ਹੈ?
ਇਹਦੇ ਵੀ ਅੱਠ ਸੱਤ ਅੱਠ ਕੁ ਦਿਨ ਬਾਕੀ ਦੱਸਿਆ ਮਾਲਕਾਂ ਨੇ ਜੀ।
ਠੀਕ ਹੈ, ਤੋਰੀ ਬਾਈ।
ਹਾਂਜੀ।
ਦੋਸਤੋ ਦੋ ਦੰਦ ਦੀ ਵੀਰ ਦੱਸਦਾ ਵੀ ਇਹ ਥੋੜਾ ਕ੍ਰਾਸ ਬਰੀਡ ਚ, ਹਵਾਨਾ ਚੰਗਾ ਇਹਦਾ ਵੀ, ਦਿਨ ਹਜੇ ਲਊਗੀ ਸੂਣ ਚ ਹਫਤਾ ਦਸ ਦਿਨ, ਤਿਆਰੀ ਸੋਹਣੀ ਫੜੂਗੀ, ਢਾਂਚਾ ਚੰਗਾ। ਦੇਖੋ ਪਿੱਛੋਂ ਹਵਾਨਾ ਇਹਦਾ, ਚੰਗਾ ਹਵਾਨਾ ਇਹਦਾ ਵੀ। ਲਿਆ ਬਾਈ ਕਮਾਲ। ਇਹ ਵੀ ਪਹਿਲਣ ਵੈੜ ਹੈ। ਦੋ ਵੈੜਾਂ ਪਹਿਲੇ ਸੂਏ ਦੀਆਂ, ਇੱਕ ਦੂਜੇ ਸੂਏ ਦੀ। ਤਿੰਨ ਨਾਗ ਸੀਗੇ, ਤਿੰਨੇ ਹੀ ਤੁਹਾਨੂੰ ਦਿਖਾਤੇ ਆ। ਆਜੋ ਤੁਸੀਂ ਹੁਣ ਜਿਹੜਾ ਪਸ਼ੂ ਤੁਹਾਨੂੰ ਜੱਚਦਾ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਕੇ ਤਸੱਲੀ ਫੇਰ ਖਰੀਦ ਲਿਓ। ਨੰਬਰ ਸਕਰੀਨ ਉੱਤੇ ਦੱਸੋ ਵੀਰ ਦਾ ਚੱਲੀ ਜਾਂਦਾ, ਇਸੇ ਨੰਬਰ ਤੇ ਕਾਲ ਕਰੋਗੇ। ਇਹਦੇ ਵੀ ਨਾੜਾਂ ਚੰਗੀਆਂ ਹਵਾਨੇ ਦੇ ਉੱਤੇ, ਬਾਕੀ ਕੋਲ ਖੜ ਕੇ ਪਸ਼ੂ ਦੇਖ ਲਿਆ ਕਰੋ। ਧੰਨਵਾਦ।